ਕਾਲ ਬਾਈ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਜਿਹੜੀ ਕੋਠੀ ਦਿਖਾਉਣ ਜਾ ਰਿਹਾ, ਇਹਦੇ ਵਿੱਚ ਆਪਾਂ ਕੰਮ ਕੀਤਾ ਸਟਾਰਟ ਟੂਟੀਆਂ ਦਾ। ਤੁਹਾਨੂੰ ਦਿਖਾਉਣਾ ਸਾਰੀ ਵੀਡੀਓ, ਬਣੇ ਰਹੋ ਵੀਡੀਓ ਦੇ ਨਾਲ। ਆਹ ਕੋਠੀ ਹੈ ਸਾਰੀ, ਦੇਖ ਸਕਦੇ ਹੋ ਤੁਸੀਂ ਕੋਠੀ ਦੀ ਲੋਕੇਸ਼ਨ। ਤੇ ਕੋਠੀ ਬਾਈ ਰੋਡ ਤੇ ਹੀ ਬਣੀ ਹੋਈ ਆ ਪੂਰੀ ਘੈਂਟ। ਤੇ ਉਹ ਬਾਈ ਨੇ ਕੰਮ ਕੀਤਾ ਉਹਦੇ ਟੂਟੀਆਂ ਦਾ ਸਾਰਾ। ਆਹ ਬਾਈ ਨਾਲ ਵੀ ਆਪਾਂ ਗੱਲ ਕਰਾਂਗੇ, ਹਜੇ ਬਾਈ ਫੋਨ ਤੇ ਲੱਗਾ ਹੋਇਆ ਗੱਲ ਕਰਦਾ। ਆਹ ਕੋਠੀ ਦੇ ਵਿੱਚ ਬਾਈ ਨੇ ਕੰਮ ਕਰਿਆ ਸਾਰਾ। ਕੋਠੀ ਦੀ ਲੋਕੇਸ਼ਨ ਤੁਸੀਂ ਦੇਖ ਹੀ ਲਈ ਆ, ਕੋਠੀ ਅੰਦਰੋਂ ਵੀ ਬਹੁਤ ਘੈਂਟ ਬਣੀ ਹੋਈ ਆ। ਆਹ ਕੋਠੀ ਦੇ ਵਿੱਚ ਸਾਰਾ ਕੰਮ ਬਾਈ ਹੁਣਾਂ ਨੇ ਕੀਤਾ ਟੂਟੀਆਂ ਦਾ। ਆਹ ਬਾਥਰੂਮ ਆ, ਬਾਥਰੂਮਾਂ ਵਿੱਚ ਵੀ ਕੰਮ ਬਾਈ ਉਹਨਾਂ ਨੇ ਹਜੇ ਕੀਤਾ ਸਾਰਾ, ਪਾਈਪਲਾਈਨ ਪਾਈ ਹੋਈ ਆ। ਲੈ ਬਾਈ, ਆਪਾਂ ਤੁਹਾਨੂੰ ਸਾਰੀ ਅੰਦਰਲੀ ਫਿਟਿੰਗ ਦਿਖਾਤੀ, ਹੁਣ ਆਪਾਂ ਤੁਹਾਨੂੰ ਦਿਖਾਉਣਾ ਤੁਹਾਨੂੰ ਪਿਛਲੀ ਬੈਕਗ੍ਰਾਉਂਡ। ਆਹ ਡੈਗ ਬਣਾਏ ਹੋਏ ਨੇ, ਡੈਗਾਂ ਦੀ ਵੀਡੀਓ ਆਪਾਂ ਪਹਿਲਾਂ ਤੁਹਾਨੂੰ ਦਿਖਾਈ ਸੀ, ਸਾਰੇ ਪਾਈਪਲਾਈਨ ਦੱਬੀ ਹੋਈ ਆ, ਠੀਕ ਹੈ। ਤੇ ਜਿਹੜਾ ਬਾਈ ਸਾਰਾ ਕੁਝ ਆਪ ਹੀ ਤਿਆਰ ਕਰਦਾ, ਨਕਸ਼ਾ ਬਾਈ ਤਿਆਰ ਕਰਦਾ। ਬਾਈ, ਜਿਹੜੀ ਆ ਪਾਈਪਲਾਈਨ ਪਾਈ ਆ, ਸਾਰੀ ਤੁਸੀਂ ਆਪ ਹੀ ਪਾਈ ਆ?
ਹਾਂਜੀ ਹਾਂ ਵੀਰੇ, ਹਾਂ।
ਤੇ ਬਾਈ, ਜਿਹੜਾ ਨਕਸ਼ਾ ਨੁਕਸ਼ਾ ਤਿਆਰ ਕਰਦੇ ਹੋ ਟੂਟੀਆਂ ਦਾ, ਸਾਰਾ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਸਾਰਾ ਵੀਰੇ, ਸਾਰਾ।
ਠੀਕ ਆ ਬਾਈ, ਸਾਰਾ ਤੁਹਾਡੇ ਆਪਦੇ ਹੱਥੀਂ ਕੰਮ ਕਰਿਆ ਹੋਇਆ?
ਹਾਂਜੀ ਹਾਂ।
ਠੀਕ ਆ ਬਾਈ।
ਪਾਈਪਲਾਈਨ ਪੁੱਛ ਲੈ ਕਿਹੜੀ ਆ, ਕਿਹਦੀ ਹੈਗੀ।
ਆ ਪਾਈਪਲਾਈਨ ਬਾਈ ਕਿਹੜੀ ਵਰਤਦੇ ਹੋ ਫਿਰ ਤੁਸੀਂ ਇਹਦੇ ਵਿੱਚ?
ਇਹ ਪਾਈਪਲਾਈਨ ਵੀਰੇ 6 ਇੰਚੀ ਆ ਗਈ, ਫਿਨੋਲੈਕਸ SWR।
ਠੀਕ ਹੈ ਜੀ।
4 kg ਚ।
ਠੀਕ ਹੈ ਜੀ। ਤੇ ਉਹ ਬਾਈ ਵੀ ਤੁਹਾਡੇ ਨਾਲ ਹੀ ਦੂਜਾ?
ਹਾਂਜੀ ਹਾਂ।
ਹਾਂਜੀ ਹਾਂ।
ਠੀਕ ਹੈ ਜੀ। ਲੈ ਬਾਈ, ਇਹ ਬਾਈ ਆਪ ਹੀ ਸਾਰਾ ਕੰਮ ਤਿਆਰ ਕਰਦੇ ਆ, ਆਪ ਹੀ ਨਕਸ਼ਾ ਤਿਆਰ ਕਰਦੇ ਆ। ਇਧਰੋਂ ਬਾਈ ਹੋਣਾਂ ਨੇ ਡੈਗ ਵਾਲੇ ਪਾਈਪ ਇੱਧਰ ਬਾਹਰ ਨੂੰ ਕੱਢੇ ਹੋਏ ਨੇ ਤੇ ਉਹ ਦੂਜਾ ਬਾਈ ਵੀ ਨਾਲ ਹੀ ਲੱਗਾ ਹੋਇਆ ਕੰਮ ਕਰਨ। ਲਓ ਜੀ। ਬਾਈ, ਫਿਰ ਨਕਸ਼ਾ ਤੁਸੀਂ ਸਾਰਾ ਆਪ ਹੀ ਬਣਾਉਂਦੇ ਹੋ?
ਹਾਂਜੀ ਹਾਂ।
ਠੀਕ ਹੈ।
ਜਿਹੜਾ ਉਹ ਹੈਗਾ ਆਰਕੀਟੈਕਟ, ਉਹ ਵੀ ਯਾਨੀ ਕਿ ਕਲੀਅਰ ਕਰ ਦਿੰਦੇ ਹੈਗੇ ਵਿੱਚ।
ਹਾਂ ਜੀ। ਠੀਕ।
ਅਗਰ ਉਹਨਾਂ ਨੇ ਨਾ ਕਲੀਅਰ ਕੀਤਾ, ਫਿਰ ਸਾਰਾ ਯਾਨੀ ਕਿ ਜਿਹੜਾ ਮੈਨੇਜਮੈਂਟ ਹੈਗਾ, ਫਿਰ ਜਿਹੜਾ ਉਹਦਾ ਪਾਈਪਲਾਈਨ ਦਾ ਨਕਸ਼ਾ ਹੈਗਾ, ਉਹ ਆਪ ਹੀ ਤਿਆਰ ਕਰ ਦਿੰਦੇ।
ਹਾਂ ਜੀ। ਹਾਂ ਜੀ। ਠੀਕ ਹੈ ਜੀ।
ਇਹਦੇ ਵਿੱਚ ਆ ਜਿਹੜੀ ਕੋਠੀ ਦੇ ਪੂਰੇ ਨਕਸ਼ੇ ਦੇ ਵਿੱਚ ਹੈਗਾ।
ਠੀਕ ਹੈ।
ਇਹ ਪਾਈਪਲਾਈਨ ਦਾ ਨਕਸ਼ਾ ਨਹੀਂ ਸੀ।
ਠੀਕ ਹੈ।
ਇਹਦੇ ਵਿੱਚ ਸਾਰਾ ਨਕਸ਼ਾ ਤਿਆਰ ਕਰਿਆ ਗਿਆ ਇਹਦੇ ਵਿੱਚ।
ਠੀਕ ਹੈ ਜੀ। ਜਿਹੜਾ ਬਾਥਰੂਮਾਂ ਦਾ ਕੰਮ ਅੰਦਰ ਕਰਨ ਵਾਲਾ ਜੀ, ਉਹ ਤੁਸੀਂ ਅਜੇ ਕਰਿਆ ਨਹੀਂ ਸਟਾਰਟ ਜੀ?
ਨਾ, ਉਹਦਾ ਕੰਪਲੀਟ ਹੋਇਆ ਹੋਇਆ।
ਠੀਕ ਹੈ ਜੀ।
ਮੰਨ ਲਾ ਕੋਠੀ ਦਾ ਸਾਰਾ ਕੁਝ ਤਿਆਰ ਹੋ ਚੁੱਕਿਆ ਹੈਗਾ।
ਠੀਕ ਹੈ।
ਉਸ ਤੋਂ ਬਾਅਦ ਜਿਹੜਾ ਮੰਨ ਲਾ ਪੱਥਰ ਦਾ, ਟਾਇਲ ਦਾ ਕੰਮ ਰਹਿੰਦਾ ਹੈਗਾ।
ਠੀਕ ਹੈ।
ਟਾਇਲ ਦਾ ਕੰਮ ਕਲੀਅਰ ਹੋ ਗਿਆ, ਫਿਰ ਉਸ ਤੋਂ ਬਾਅਦ ਕਲੀਅਰ ਕਰ ਦਾਂਗੇ।
ਓਕੇ ਜੀ, ਓਕੇ।
ਤੇ ਦੋ ਬਾਥਰੂਮ ਹੇਠਾਂ ਨੇ, ਇੱਕ ਬਾਥਰੂਮ ਉੱਪਰ ਆ।
ਠੀਕ ਹੈ। ਠੀਕ ਹੈ ਜੀ, ਉਹਨਾਂ ਦੀ ਫਿਟਿੰਗ ਹੋਈ ਵੀ ਹੈ ਜੀ?
ਹਾਂਜੀ ਹਾਂ, ਸਾਰਿਆਂ ਦਾ ਫਿਟਿੰਗ ਹੋਈ ਹੋਈ ਹੈ, ਸਾਰਿਆਂ ਦਾ ਕੰਮ।
ਠੀਕ ਹੈ ਜੀ। ਇਹਦੀ ਫਿਰ ਢਾਲ ਕਿੱਧਰ ਨੂੰ ਕੱਢੋਗੇ ਜੀ ਪਾਈਪਾਂ ਦੀ?
ਢਾਲ ਤਾਂ ਤੇ ਵੀਰੇ ਇੱਧਰ ਸਾਰੀ ਇੱਧਰ ਬਾਹਰ ਹੀ ਜਾਂਦੀ ਹੈਗੀ।
ਠੀਕ ਹੈ ਜੀ।
ਇਹ ਸੜਕ ਰੋਡ ਦੇ ਨਾਲ ਹੀ ਸਾਰੇ ਕੰਮ ਕਲੀਅਰ ਹੋਇਆ।
ਠੀਕ ਹੈ ਜੀ। ਜੇ ਬਾਈ ਸੋਤੋਂ ਕਿਸੇ ਨੇ ਕੋਈ ਕੰਮ ਕਰਾਉਣਾ ਹੋਵੇ, ਤੁਸੀਂ ਕਿੱਥੇ ਕਿੱਥੇ ਕੰਮ ਕਰ ਸਕਦੇ ਹੋ ਪੂਰੇ ਪੰਜਾਬ ਦੇ ਵਿੱਚ?
ਯਾਨੀ ਕਿ ਜਿੱਥੇ ਆਲ ਪੰਜਾਬ ਦੇ ਵਿੱਚ, ਆਲ ਇੰਡੀਆ ਦੇ ਵਿੱਚ ਵੀ, ਜਿੱਥੇ ਵੀ ਤੁਸੀਂ ਕਹੋਗੇ ਯਾਰ, ਉੱਥੋਂ ਕੰਮ ਕਰ ਦਾਂਗੇ। ਔਰ ਜਿਹੜੀ ਮਰਜ਼ੀ ਕੰਪਨੀ, ਜਿਹੜਾ ਵੀ ਤੁਸੀਂ ਕਹਿੰਦੇ ਹੋਗੇ, ਮੰਨ ਲਾ ਹੁਣ ਜਿਹੜਾ ਆਮ ਆਪਣੇ ਆਪ ਦੇ ਵਿੱਚ ਚੱਲਦਾਗਾ, CPVC ਚੱਲਦਾਗਾ ਤੇ PPR ਵੀ ਚੱਲਦਾਗਾ ਤੇ ਉਹ ਦੂਸਰਾ ਵੀ ਪਾਈਪ, ਜਿਹੜਾ ਵੀ ਪਾਈਪ ਚੱਲਦਾਗਾ, ਉਹ ਅਸੀਂ ਤਿਆਰ ਉਹ ਕਰ ਦਾਂਗੇ ਫਿਟਿੰਗ।
ਠੀਕ ਹੈ ਜੀ। ਹਾਂ ਜੀ। ਠੀਕ ਹੈ। ਠੀਕ ਹੈ ਜੀ। ਲੈ ਵੀ ਮੰਨ ਲਓ ਇਹ ਬਾਈ ਆਪ ਹੀ ਨਕਸ਼ਾ ਤਿਆਰ ਕਰਦੇ ਆ ਤੇ ਆਪ ਹੀ ਸਾਰੀ ਫਿਟਿੰਗ ਕਰਦੇ ਆ। ਇਹ ਦੋਨੇ ਬਾਈ ਲੱਗੇ ਹੋਏ ਆ ਆਪ ਹੀ, ਤੇ ਦੋਨੇ ਜਣੇ ਆਪ ਹੀ ਨਕਸ਼ਾ ਬਣਾ ਕੇ ਆਪ ਹੀ ਸਾਰੀ ਫਿਟਿੰਗ ਕਰਦੇ ਆ। ਤੇ ਕੰਮ ਆ ਜਿਹੜਾ ਸਾਰਾ ਇਹ ਪੂਰਾ ਟਰਸਟ ਤੇ ਕਰਦੇ ਆ ਬਾਈ, ਠੀਕ ਆ। ਸਾਰਾ ਵਿਸ਼ਵਾਸ ਵਾਲਾ ਕੰਮ ਕਰਦਾ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਬਾਈ ਆਪ ਹੀ ਨਾਲ ਲੱਗੇ ਹੋਏ ਨੇ, ਦੋਨੇ ਹੀ ਕੰਮ ਕਰਦੇ ਆ। ਤੁਸੀਂ ਦੇਖ ਸਕਦੇ ਹੋ ਸਾਰਾ ਕੰਮ।
ਅਗਰ ਸਮਾਨ ਮਾਲ ਸਮੇਤ ਵੀ ਅਗਰ ਕਿਸੇ ਨੇ ਕੰਮ ਕਰਵਾਉਣਾ, ਉਹ ਵੀ ਕਰ ਦਿੰਦੇ ਆਗੇ। ਯਾਨੀ ਕਿ ਇਹ ਪੂਰੀ ਕੋਠੀ ਦੇ ਵਿੱਚ ਜਿਹੜਾ ਆਪਣਾ ਨਵਾਂ ਚੱਲਿਆ ਗਾ ਤੇ ਸਕੀਪਰ ਦਾ ਸਕੀਪਰ ਦਾ CPVC pipe ਪਿਆ ਹੋਇਆ ਸਾਰਾ ਹੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਈ ਟੋਟਲ ਕਿੰਨਾ ਖਰਚਾ ਆ ਜਾਂਦਾ ਕੋਠੀ ਦਾ ਕੰਮ ਕਰਨ ਤੇ?
ਟੋਟਲ ਦਾ ਵੀਰੇ ਉਹਦਾ ਦੱਸਾਂ ਕੀ ਹੈਗਾ, ਏਰੀਆ ਦੇ ਮੁਤਾਬਿਕ ਆ ਵੀ ਕੀ ਏਰੀਆ ਦੇ ਹਿਸਾਬ ਨਾਲ ਆ।
ਠੀਕ ਹੈ।
ਬਾਕੀ ਆਪਣੇ ਜਿਹੜੇ ਬਾਥਰੂਮ ਤਿਆਰ ਕਰਾਉਣੇ, ਕਿਸ ਤਰ੍ਹਾਂ ਦੇ ਕਰਵਾਉਣੇ ਆਗੇ, ਠੀਕ ਹੈ।
ਠੀਕ ਹੈ ਜੀ।
ਜਿਵੇਂ ਸਿੰਪਲ ਬਾਥਰੂਮ ਹੋ ਗਿਆ, ਠੀਕ ਹੈ, ਲਗਜ਼ਰੀ ਬਾਥਰੂਮ ਹੋ ਗਿਆ, ਜਿਵੇਂ ਹੁਣ ਆਹ ਇਹ ਕੋਠੀ ਦੇ ਵਿੱਚ ਵੀ ਨੇ ਛੋਟੇ।
ਠੀਕ ਠੀਕ। ਮਤਲਬ ਬਈ ਹਰ ਇੱਕ ਤਰ੍ਹਾਂ ਦਾ ਤੁਸੀਂ ਕੰਮ ਕਰ ਦਿੰਦੇ ਹੋ, ਜਿਵੇਂ ਕਿ ਬਾਹਰਲੀਆਂ ਕੋਠੀਆਂ 'ਚ ਕੰਮ ਕਰਿਆ ਹੁੰਦਾ, ਸਾਰਾ ਤੁਸੀਂ ਕਰ ਦਿੰਦੇ ਹੋ।
ਹਾਂ, ਸਿੰਪਲ ਤੋਂ ਲੈ ਕੇ ਬਾਹਰ ਤੋਂ ਬਾਹਰ, ਜਿਵੇਂ ਵੀਰੇ ਬਾਹਰਲੀ ਕੰਟਰੀਆਂ ਦੇ ਵਿੱਚ ਕੰਮ ਹੁੰਦਾਗਾ, ਉਸ ਤਰ੍ਹਾਂ ਕਰ ਦਾਂਗੇ।
ਠੀਕ ਹੈ ਜੀ।
ਚਾਹੇ ਆਪਦਾ ਨਕਸ਼ਾ ਤਿਆਰ ਕਰਵਾ ਕੇ, ਚਾਹੇ ਆਪਦੀ ਬਾਹਰਲੀ ਕੰਟਰੀ ਦੇ ਵਿੱਚੋਂ ਵੀ ਹਾਂ ਜੀ ਨਕਸ਼ਾ ਤਿਆਰ ਕਰਵਾ ਲਿਆ, ਵੀਡੀਓ ਤਿਆਰ ਕਰਵਾ ਲਈ ਵੀ ਹਾਂ ਜੀ ਉਹਨੂੰ ਇਸ ਤਰ੍ਹਾਂ ਕਰਨਾਗਾ, ਉਸ ਤਰ੍ਹਾਂ ਹੀ ਕਰ ਦਾਂਗੇ।
ਠੀਕ ਠੀਕ ਹੈ ਜੀ। ਲੈ ਵੀ ਮੰਨ ਲਓ ਬਾਈ ਕਹਿੰਦੇ ਵੀ ਜਿੱਦਾਂ ਵੀ ਤੁਸੀਂ ਕੰਮ ਕਰਾਉਣਾ ਬਾਥਰੂਮਾਂ ਦਾ ਜਾਂ ਜਿੱਦਾਂ ਦੀ ਤੁਸੀਂ ਫਿਟਿੰਗ ਕਰਾਉਣੀ ਚਾਹੁੰਦੇ ਹੋ, ਤੁਸੀਂ ਬਾਈ ਹੁਣਾਂ ਨੂੰ ਵੀਡੀਓ ਦਿਖਾ ਕੇ, ਤੁਸੀਂ ਨਕਸ਼ਾ ਦਿਖਾ ਕੇ ਕੰਮ ਤਿਆਰ ਕਰਵਾ ਸਕਦੇ ਹੋ। ਲੈ ਬਾਈ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।